ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਆਪਾਂ ਗੁਰਦੁਆਰਾ ਸਾਹਿਬ ਆ ਸਾਰੀ ਦਿਹਾੜੀ, ਸ਼ਾਮ ਤੱਕ 4 ਵਜੇ ਤੱਕ। ਆ ਟੀਮੀ ਪਈ ਆ ਤੇ ਉਧਰ ਟੌਮ ਬੈਠਾ ਏ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਹਾਂਜੀ, ਹੁਣ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾਂਦੇ ਆ ਆਪਾਂ ਉੱਧਰ ਮੱਥਾ ਟੇਕਣ। ਆ ਭਤੀਜ ਕੁੰਭ ਤੋਂ ਤੇ ਆ ਵੀ ਭਤੀਜ ਉੱਥੋਂ ਆ, ਮੱਥਾ ਟੇਕਣ ਆਏ ਵੇ ਨੇ ਫਤਿਹਗੜ੍ਹ ਸਾਹਿਬ। ਹੋਰ ਦੱਸੋ, ਠੀਕ ਹੋ?
ਹਾਂਜੀ, ਵਧੀਆ।
ਕੌਫੀ ਕੂਫੀ ਪਿਲਾਈਏ?
ਬਸ, ਬਸ।
ਦੱਸ ਦੇ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ। ਆ ਮੇਰੇ ਭਤੀਜ ਸਾਰੇ ਮੱਥਾ ਟੇਕਣ ਆਏ ਵੇ ਨੇ ਗੁਰਦੁਆਰਾ ਸਾਹਿਬ। ਹੋਰ ਦੱਸੋ, ਠੀਕ ਹੋ?
ਹਾਂਜੀ, ਹਾਂਜੀ, ਤੁਸੀਂ
ਚੁੱਪ ਰਹੋ। ਹੋਰ ਨਵੀਂ ਤਾਜ਼ੀ, ਖਾਣਾ ਪੀਣਾ ਕੁਛ?
ਨਹੀਂ ਬਸ।
ਕਿੰਨੇ ਵਜੇ ਆਏ ਤੀ ਪੁੱਤ?
ਅਸੀਂ ਸਵੇਰ ਦੇ ਆਏ ਹੋਏ ਜੀ।
ਅੱਛਾ, ਠੀਕ ਆ, ਠੀਕ ਆ। ਉਰੇ ਤਾਂ ਰਸ਼ ਬਹੁਤ ਆ ਯਾਰ। ਹੁਣ ਮੈਂ ਉੱਧਰ ਚੱਲਿਆ ਜੋਤੀ ਸਰੂਪ ਸਾਹਿਬ, ਹੁਣ 2-2.5 ਘੰਟੇ ਉੱਥੇ ਸੇਵਾ ਕਰਾਵਾਂਗੇ।
ਅਸੀਂ ਇੱਧਰ ਕਰਾਉਂਦੇ ਸੀ।
ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ। ਹੁਣ ਆ ਮੇਰੇ ਭਤੀਜ ਲੋਕਲ ਹੈਗੇ ਨੇ ਆਹ ਮੁੰਡੇ, ਤੇ ਆ ਵੀ ਮੱਥਾ ਟੇਕਣ ਆਏ ਨੇ। ਭਤੀਜ, ਮੱਥਾ ਟੇਕਣਾ ਹਜੇ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ, ਠੀਕ ਆ?
ਵਧੀਆ, ਕਾਇਮ, ਤੁਸੀਂ ਦੱਸੋ?
ਐਨ ਵਧੀਆ, ਪੜ੍ਹਿਆ ਕਰੋ, ਨੰਬਰ ਵਧੀਆ ਲਾਓ ਭਤੀਜ, ਲਵ you ਆ ਤੁਹਾਨੂੰ ਯਾਰ ਸਾਰਿਆਂ ਨੂੰ। ਹਾਂ, ਬਹੁਤ ਸਾਰਾ ਪਿਆਰ ਆ ਤੁਹਾਨੂੰ। ਹੋਰ ਦੱਸੋ ਗੱਲਬਾਤ?
ਵਧੀਆ ਜੀ, ਵਧੀਆ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ। ਹਾਂਜੀ, ਹੁਣ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾਂਦੇ ਆ, ਰਸ਼ ਬਹੁਤ ਆ ਜੀ ਇੱਧਰ ਵੀ। ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਸੇਵਾ ਕਰਾਵਾਂਗੇ ਗੁਰਦੁਆਰਾ ਸਾਹਿਬ। ਹੁਣ ਸ਼ਾਮ ਤੱਕ ਇੱਥੇ ਹੋ ਹੈਗਾ, 4 ਵਜੇ ਤੱਕ। ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਮਿਲਾਂਗੇ ਦੋਸਤ ਮਿੱਤਰਾਂ ਨੂੰ, ਕੱਢਦੇ ਆਂ ਗੇੜਾ ਹੁਣ। ਹਾਂਜੀ, ਫਤਿਹਗੜ੍ਹ ਸਾਹਿਬ, ਹਾਂਜੀ, ਗੁਰਦੁਆਰਾ ਸਾਹਿਬ। ਆ ਮੇਰੇ ਭਤੀਜ ਮੱਥਾ ਟੇਕਣ ਆਏ ਵੇ ਨੇ। ਆ ਹੈਗੇ ਨੇ, ਕਿਹੜਾ ਏਰੀਆ ਤੁਹਾਡਾ?
ਸੰਗਰੂਰ ਏਰੀਆ।
ਨਾ, ਸੰਗਰੂਰ ਤਾਂ ਮੈਨੂੰ ਪਤਾ ਏ, ਹਲਕਾ ਕਿਹੜਾ ਪੈ ਜਾਂਦਾ? ਅੱਛਾ, ਪਿੰਡ ਭਰਾਜ, ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ?
ਬਸ ਵਧੀਆ ਜੀ।
MLA ਕਿਵੇਂ ਕੰਮ ਕਰਦੀ ਆ ਤੁਹਾਡੀ ਉੱਧਰ ਵਾਲੀ, ਠੀਕ ਆ?
ਠੀਕ ਆ ਜੀ, ਸਾਡੇ ਪਿੰਡ ਦਾ।
ਪਿੰਡ ਕਰਕੇ ਤਾਂ ਨਹੀਂ ਕਹੀ ਜਾਂਦੇ?
ਨਾ ਜੀ, ਨਾ ਜੀ, ਵਧੀਆ ਕੰਮ ਕਰੇ ਨੇ ਜੀ।
ਨਾ ਠੀਕ ਆ, ਫਿਰ ਤਾਂ ਠੀਕ ਆ। ਹੋਰ ਦੱਸੋ ਗੱਲਬਾਤ, ਜਿਗਰ ਦੇ ਟੋਟੇ ਹੋ। ਪੀਜ਼ਾ ਖਿਲਾ ਦਈਏ ਤੁਹਾਨੂੰ?
ਨਾ ਜੀ।
ਹਾਂ, ਠੀਕ ਆ, ਠੀਕ। ਦੇਖੋ ਜੀ, ਬੰਨ ਸਬੰਨੇ ਲੰਗਰ ਲੱਗੇ ਪਏ ਨੇ, ਕਿਤੇ ਗੋਲ ਗੱਪਾ, ਕਿਤੇ। ਹਾਂਜੀ, ਆਹ ਆਪਣੇ ਭਤੀਜ ਨੇ, ਆ ਵੀ ਮੱਥਾ ਟੇਕਣ ਆਏ ਵੇ ਸੀ ਮੁੰਡੇ। ਟੇਕ ਲਿਆ ਬੁੱਗੇ ਮੱਥਾ?
ਹਾਂਜੀ, ਟੇਕ।
ਦੋਵੇਂ ਪਾਸੇ ਟੇਕ ਗਿਆ?
ਨਹੀਂ, ਦੂਜੇ ਪਾਸੇ ਚੱਲੇ ਜੀ ਫਤਿਹਗੜ੍ਹ ਸਾਹਿਬ।
ਠੀਕ ਆ, ਹੌਲੀ ਜਾਇਓ, ਟ੍ਰੈਫਿਕ ਬਹੁਤ ਆ।
ਹਾਂਜੀ, ਹਾਂਜੀ।
ਹੋਰ ਦੱਸੋ ਗੱਲਬਾਤ?
ਬਸ ਵਧੀਆ, ਵਧੀਆ।
ਓਕੇ ਆ?
ਹਾਂਜੀ, ਓਕੇ।
ਐਨ ਵਧੀਆ ਪੜ੍ਹਿਆ ਕਰੋ ਯਾਰ।
ਸਿਰੇ ਤੇ ਸਿਰੇ।
ਹਾਂ, ਬਾਕੀ ਪਿਆਰ ਆ ਤੁਹਾਨੂੰ ਯਾਰ। ਚੱਲ ਪਏ ਨੰਬਰ 'ਚ?
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਅੱਗੇ ਨੂੰ ਲਿਆ। ਆ ਮੇਰੇ ਭਤੀਜ ਮਨੀ ਮਾਜਰੇ ਤੋਂ ਆਏ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਬਹੁਤ ਵਧੀਆ ਲੱਗਿਆ ਭਤੀਜਿਆਂ ਨੂੰ ਮਿਲ ਕੇ। ਹੋਰ ਦੱਸੋ ਮੁੰਡਿਓ, ਠੀਕ ਹੋ?
ਵਧੀਆ ਜੀ,
ਚੜ੍ਹਦੀ ਕਲਾ ਏ? ਬਸ ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ ਭਤੀਜ। ਬਾਹਰੋਂ ਚੱਲ ਪਿਆ। ਹਾਂਜੀ, ਫਤਿਹਗੜ੍ਹ ਸਾਹਿਬ ਆਪਣਾ ਭਤੀਜ ਜਮਨਾ ਨਗਰ ਤੋਂ ਫੈਮਿਲੀ ਨਾਲ ਮੱਥਾ ਟੇਕਣ ਆਇਆ ਹੈਗਾ। ਹੋਰ ਦੱਸ ਗੱਲਬਾਤ, ਠੀਕ ਆ? ਵਧੀਆ ਚੱਲਦੀ ਆ ਪੜ੍ਹਾਈ?
ਹਾਂਜੀ, ਹਾਂਜੀ।
ਟਿਊਸ਼ਨ ਰੱਖ ਲਈ?
ਹਾਂਜੀ, ਹਾਂਜੀ, ਰੱਖੀ।
ਠੀਕ ਆ, ਠੀਕ ਆ। ਹਾਂਜੀ, ਆ ਮੇਰੇ ਭਤੀਜ ਮੱਥਾ ਟੇਕਣ ਆਏ ਨੇ ਫਤਿਹਗੜ੍ਹ ਸਾਹਿਬ, ਲੋਕਲ ਹੀ ਹੈਗੇ ਨੇ ਮੁੰਡੇ। ਹੋਰ ਖਾਣਾ ਪੀਣਾ ਕੁਛ ਪੁੱਤ?
ਨਾ ਜੀ, ਬਸ ਜੀ, ਬਸ।
ਠੀਕ ਆ ਕੰਮ ਕਾਰ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ, ਤੇ ਆ ਵੀ ਆਪਣਾ ਭਤੀਜ ਆ ਬੁੱਲੇਵਾਸ ਤੋਂ, ਭਤੀਜ ਮੱਥਾ ਟੇਕਣ ਆਇਆ ਪਿਆ ਗੁਰਦੁਆਰਾ ਸਾਹਿਬ। ਉਹ ਠੀਕ ਆ? ਵਧੀਆ ਨੰਬਰ ਲੈਣੇ ਨੇ, ਸ਼ਿਕਾਇਤ ਨਾ ਆ ਜਾਵੇ, ਪੁੱਛੂੰ ਮੈਂ। ਠੀਕ ਆ?
ਚਲ ਬੋਲੋ ਜੀ।
ਹਾਂ ਜੀ, ਫਤਿਹਗੜ੍ਹ ਸਾਹਿਬ ਆਏ ਨੇ ਆ ਗੁਰਦੁਆਰਾ ਸਾਹਿਬ ਆ, ਭਤੀਜ ਮਿਲ ਗਏ ਆਪਣੇ ਸਾਰੇ। ਠੀਕ ਹੋ ਮੁੰਡਿਓ?
ਹਾਂਜੀ।
ਹਾਂਜੀ। ਰਿਪੋਰਟ?
ਹਾਂਜੀ।
ਲਵ you ਆ ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ। ਹੋਰ ਠੀਕ ਆ?
ਸਾਨੂੰ ਵੀ ਲਵ you. ਸਾਨੂੰ ਵੀ ਇੱਕ ਹੋਰ।
ਲਵ you. ਹਾਂਜੀ, ਆ ਆਪਣੇ ਭਤੀਜ ਨੇ ਰਾਜਪੁਰੇ ਤੋਂ ਆਏ ਨੇ। ਤੇ ਸਕੂਲ ਕਿਹੜਾ ਭਤੀਜਿਆਂ ਦਾ?
ਪਟੇਲ ਜੀ।
ਪਟੇਲ ਆ ਸਕੂਲ ਇਹਨਾਂ ਦਾ। ਇਹਨਾਂ ਦੇ ਸਕੂਲ ਜਾ ਕੇ ਆਵਾਂਗੇ ਯਾਰ 5-4 ਦਿਨ ਤੱਕ, ਤੇ ਨਾਲੇ ਫਿਰ ਇਹਨਾਂ ਦਾ ਗੇੜਾ ਕਢਾਵਾਂਗੇ ਗੱਡੀ 'ਚ। ਮੁੰਡੇ ਕਹਿੰਦੇ ਚਾਚੇ ਗੇੜਾ ਕਢਾ। ਹੁਣ ਤਾਂ ਉਰੇ ਇਕੱਠ ਬਹੁਤ ਆ, ਨਹੀਂ ਤਾਂ ਮੈਂ ਹੁਣੇ ਲੈ ਕੇ ਲੰਘ ਜਾਂਦਾ ਇਹਨਾਂ ਨੂੰ, ਕਿਉਂਕਿ ਜਾਮ ਲੱਗ ਜਾਂਦਾ ਏ, ਤੁਹਾਨੂੰ ਪਤਾ ਹੀ ਅੱਜ ਇਕੱਠ ਬਹੁਤ ਜ਼ਿਆਦਾ ਹੈਗਾ। ਹੋਰ ਦੱਸੋ, ਠੀਕ ਹੋ ਯਾਰ?
ਹਾਂਜੀ, ਹਾਂਜੀ, ਵਧੀਆ।
ਵਧੀਆ ਪੜ੍ਹਦੇ ਹੋ?
ਹਾਂਜੀ।
ਕਿੰਨੇ ਆ ਜਾਣਗੇ ਨੰਬਰ?
80-80 ਆ ਜਾਣਗੇ ਜੀ ਸਾਰਿਆਂ ਦੇ।
ਚੱਲ ਠੀਕ ਆ, ਠੀਕ ਆ। ਹਾਂਜੀ, ਆ ਭਤੀਜ ਮਿਲਿਆ ਆਪਣਾ ਵੀ ਫਤਿਹਗੜ੍ਹ ਸਾਹਿਬ, ਆ ਵੀ ਮੁੰਡਾ ਮੱਥਾ ਟੇਕਣ ਆਇਆ ਪਿਆ ਸੀ, ਦਿੱਤੂਪੁਰ ਪੜ੍ਹਦਾ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਫਤਿਹਗੜ੍ਹ ਸਾਹਿਬ, ਹਾਂਜੀ, ਗੁਰਦੁਆਰਾ ਸਾਹਿਬ। ਆ ਮੇਰੇ ਭਤੀਜ ਵੀ ਮੱਥਾ ਟੇਕਣ ਆਏ ਵੇ ਹੈਗੇ ਨੇ ਰਾਜਪੁਰੇ ਤੋਂ। ਕਿਹੜਾ ਪਿੰਡ ਆ ਭਤੀਜਿਆਂ ਦਾ?
ਰਾਜਪੁਰਾ ਜੀ।
ਖਾਸ? ਠੀਕ ਆ, ਠੀਕ ਆ। ਹੋਰ ਗੱਲਬਾਤ? ਸ਼ਹੀਦੀ ਸਭਾ ਨੂੰ ਵੀ ਆਇਓ ਯਾਰ।
ਹਾਂਜੀ, ਹਾਂਜੀ।
ਹਾਂ। ਹੋਰ ਨਵੀਂ ਤਾਜ਼ੀ ਦੱਸੋ ਕੋਈ ਸੇਵਾ ਮੇਰੇ ਲਾਇਕ। ਠੀਕ ਆ, ਠੀਕ ਆ। ਆਇਆ ਕਰੋ ਮੱਥਾ ਟੇਕਣ ਭਤੀਜਿਓ। ਹਾਂਜੀ, ਪਿੰਡ ਜਾਣ ਲੱਗਿਆ ਸੀ, ਆਹ ਆਪਣੇ ਭਤੀਜ ਮਿਲ ਗਏ, ਭਤੀਜ ਸੇਵਾ ਕਰਾ ਰਹੇ ਸੀ ਗੁਰਦੁਆਰਾ ਸਾਹਿਬ। ਠੀਕ ਹੋ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਹੁਣੇ ਪਿੰਡ ਆਏ ਆ ਜੀ, ਹੁਣ ਖੜ੍ਹੇ ਹੋਏ ਆ ਪਿੰਡ ਆ ਕੇ, ਤੇ ਹੁਣ ਚਾਹ ਚੂਹ ਪੀ ਕੇ ਫਿਰ ਮੋਟਰ ਤੇ ਗੇੜਾ ਕੱਢ ਕੇ ਆਉਣੇ ਆ। ਅੱਜ ਬਹੁਤ ਭੈਣ ਭਰਾ, ਭਤੀਜ ਭਤੀਜੀਆਂ ਤੁਸੀਂ ਬਹੁਤ ਮਿਲੇ ਯਾਰ। ਤੁਸੀਂ ਅੱਜ ਆਵਦੇ ਚਾਚੇ ਦਾ ਮਨ ਖੁਸ਼ ਕਰਤਾ ਯਾਰ। ਤੇ ਹਰਿਆਣੇ ਤੋਂ ਵੀ ਮਿਲ ਕੇ ਗਏ ਦੋਸਤ ਮਿੱਤਰ ਭਤੀਜ, ਫੈਮਲੀਆਂ ਮਿਲ ਕੇ ਗਈਆਂ, ਤੇ ਹਿਮਾਚਲ ਤੋਂ ਵੀ ਜਵਾਕ ਮਿਲ ਕੇ ਗਏ ਯਾਰ। ਬਹੁਤ ਵਧੀਆ ਲੱਗਿਆ ਸਭ ਨੂੰ ਮਿਲ ਕੇ ਯਾਰ। ਹਾਂਜੀ, ਮੋਟਰ ਤੇ ਆਏ ਸੀਗੇ, ਲਾਈਟ ਭੱਜ ਗਈ ਮੋਟਰਾਂ ਵਾਲੀ। ਕਣਕ ਭਰ ਰਹੇ ਆ, ਪਾਣੀ ਚੱਲ ਰਿਹਾ ਹੈ ਖੇਤਾਂ ਨੂੰ। ਗੇੜਾ ਮਾਰਨ ਆਇਆ ਸੀ, ਮੈਂ ਕਿਹਾ ਚਲੋ ਨਾਲੇ ਮਿਰਚਾਂ ਮੁਰਚਾਂ ਦੇਖ ਕੇ ਮੂਲੀਆਂ ਮਾਲੀਆਂ ਪੱਟ ਲਿਆਈਏ। ਖੇਤ ਵਿੱਚ ਵੀ ਆ ਕੇ ਨਾ ਯਾਰ ਮਿੱਤਰ ਪਿਆਰਿਓ, ਵਧੀਆ ਲੱਗਦਾ ਹੈ ਯਾਰ, ਟਾਈਮ ਵਧੀਆ ਪਾਸ ਹੁੰਦਾ ਏ, ਠੀਕ ਆ ਨਾ। ਨਾਲੇ ਖੇਤਾਂ 'ਚ ਤਾਂ ਹਰੇਕ ਨੂੰ, ਮੇਰੇ ਭਤੀਜ ਜਿਹੜੇ ਸਕੂਲ 'ਚ ਵੀ ਪੜ੍ਹਦੇ ਨੇ, ਤੁਹਾਨੂੰ ਵੀ ਆਵਦੇ ਖੇਤਾਂ 'ਚ ਗੇੜਾ ਭਤੀਜਿਓ ਮਾਰਿਆ ਕਰੋ, ਮਾੜੀ ਮੋਟੀ ਨੌਲੇਜ ਲਿਆ ਕਰੋ ਆਵਦੇ ਮਾਂ-ਬਾਪ ਤੋਂ ਖੇਤੀਬਾੜੀ ਬਾਰੇ ਵੀ ਯਾਰ, ਠੀਕ ਆ ਨਾ।
ਤੇ ਇੱਕ ਯਾਰ ਸ਼ਹਿਰਾਂ ਦੇ ਵਿੱਚ ਲਾ ਲਓ ਚਾਹੇ ਪਿੰਡਾਂ 'ਚ, ਕੋਠੀ ਦੇ ਆਲੇ ਦੁਆਲੇ ਆਪਣਾ ਜਿਹੜਾ ਪਾਰਕ ਨੂੰ ਜਗ੍ਹਾ ਖਾਲੀ ਛੱਡੀ ਹੁੰਦੀ ਆ, ਉੱਥੇ ਜ਼ਰੂਰ ਸਬਜ਼ੀਆਂ ਘਰ ਦੀਆਂ ਲਾ ਲਿਆ ਕਰੋ ਯਾਰ। ਤੇ ਜਿਹੜੇ ਮੇਰੇ ਭਤੀਜ ਨੇ, ਸਕੂਲ ਵਾਲੇ ਨੇ, ਬੱਚੇ ਨੇ, ਜਿਨ੍ਹਾਂ ਦੇ ਪੇਪਰ ਹੋਣੇ ਨੇ ਗਾਹਾਂ ਬੋਰਡ ਦੇ, ਉਹਨਾਂ ਨੂੰ ਬੇਨਤੀ ਆ, ਮੇਰੇ ਜਿਗਰ ਦੇ ਟੋਟਿਓ, ਦੱਬ ਕੇ ਪੜ੍ਹੋ ਯਾਰ ਹੁਣ ਤੁਸੀਂ, ਠੀਕ ਆ। ਜੇ ਟਿਊਸ਼ਨ ਨਹੀਂ ਰੱਖੀ ਤਾਂ ਵਧੀਆ ਜਗ੍ਹਾ ਟਿਊਸ਼ਨ ਰੱਖ ਲਓ ਤੇ ਆਪਣੀ ਪੜ੍ਹਾਈ ਦੱਬ ਕੇ ਕਰੋ, ਕਿਉਂਕਿ ਆ ਬੋਰਡ ਦੇ ਨੰਬਰ ਹੀ ਆਪਣੇ ਗਾਹਾਂ ਜਾ ਕੇ ਕੰਮ ਆਉਂਦੇ ਨੇ ਜਦੋਂ ਆਪਾਂ ਕੋਈ ਜੌਬ ਲੈਣੀ ਹੁੰਦੀ ਆ ਜਾਂ ਕੋਈ ਡਿਗਰੀ, ਮਤਲਬ ਬਹੁਤ ਮੁੱਲ ਹੁੰਦਾ ਇਹਦੇ ਬੋਰਡ ਵਾਲੇ ਨੰਬਰਾਂ ਦਾ। ਬਾਕੀ ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ ਯਾਰ, ਪੈਰੀਂ ਹੱਥ ਮਾਂ-ਬਾਪ ਦੇ ਜ਼ਰੂਰ ਲਾਇਆ ਕਰੋ ਯਾਰ ਸਵੇਰੇ ਉੱਠ ਕੇ, ਠੀਕ ਹੈ ਜੀ। ਚੱਲਦੇ ਹਾਂ ਹੁਣ ਆਪਾਂ ਮਿਰਚਾਂ ਤੇ ਮੇਥੇ ਤੋੜ ਕੇ ਘਰ ਨੂੰ। ਤੇ ਅੱਜ ਦੇ ਬਲੌਗ ਦੀ ਆਪਾਂ ਦੋਸਤੋ ਇੱਥੇ ਹੀ ਹੁਣ ਸਮਾਪਤੀ ਕਰਦੇ ਹਾਂ। ਹੁਣ ਸਬਜ਼ੀ ਤੋੜ ਕੇ ਚੱਲਦੇ ਹਾਂ ਘਰ ਨੂੰ, ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਬਾਕੀ ਤੁਹਾਨੂੰ ਬਹੁਤ ਸਾਰਾ ਪਿਆਰ। ਇੱਕ ਨਾ ਹੁਣ ਐਤਕੀਂ ਆਪਾਂ ਤਵੀਆਂ ਨੂੰ, ਸੁਹਾਗੇ ਨੂੰ ਯਾਰ, ਹਲਾਂ ਨੂੰ, ਕਰਾਹ ਨੂੰ, ਸਾਰੀਆਂ ਚੀਜ਼ਾਂ ਨੂੰ ਰੰਗ ਕਰ ਦੇਣਾ ਹੈ ਆਪਾਂ ਯਾਰ, ਠੀਕ ਆ ਨਾ, ਕਿਉਂਕਿ ਜੰਗਾਲ ਪਿਆ ਪਿਆ ਏ। ਰੰਗ ਕਰਕੇ ਇਹਨੂੰ ਢੱਕ ਦਾਂਗੇ, ਫਿਰ ਆਪਾਂ ਤਰਪਾਲ ਜਿਹੀ ਲਿਆਵਾਂਗੇ, ਜਿਹੜਾ ਉਹ ਕਾਗਜ਼ ਜਿਹਾ ਮਿਲ ਜਾਂਦਾ ਹੁੰਦਾ। ਹਾਂਜੀ ਮਿੱਤਰ ਪਿਆਰਿਓ, ਸਬਜ਼ੀ ਤੋੜ ਰਹੇ ਹਾਂ। ਭਿੰਡੀ, ਭਿੰਡੀ ਜੀ, ਭਿੰਡੀ, ਆ ਜਾਓ, ਖਿਲਾ ਦਈਏ ਤੁਹਾਨੂੰ। ਜਦ ਤੋੜਦੇ ਆ ਨਾ, ਖਾਜ ਬਹੁਤ ਹੁੰਦੀ ਆ ਭਤੀਜਿਓ ਹੱਥਾਂ ਤੇ। ਆਹ ਤਾਂ ਪੱਕ ਗਈ ਮੈਨੂੰ ਲੱਗਦਾ, ਇਹ ਤੋੜ ਕੇ ਲੈ ਗਿਆ, ਪਤਾ ਨਹੀਂ ਮਿਰਚਾਂ ਜਿਹੀਆਂ ਤੋੜਨੀਆਂ ਸੀ ਯਾਰ। ਤੇ ਪੱਕ ਗਈਆਂ ਤਾਂ ਬੜੀਆਂ ਹੋ ਗਈਆਂ ਯਾਰ। ਮਿਰਚ ਤੋੜ ਲਈਏ, ਮਿਰਚੀ। ਭਿੰਡੀਆਂ ਲਾਉਣੇ ਆ ਹੋਰ ਲਿਆ ਕੇ। ਟਮਾਟਰ ਵੀ ਲਾਏ ਹੋਏ ਨੇ, ਟਮਾਟਰ ਮਤਲਬ ਹਰੇ ਨੇ ਹਜੇ, ਲਾਲ ਨਹੀਂ ਹੋਏ ਹੈਗੇ। ਮਿਰਚ ਲੈ ਚੱਲਦੇ ਆ ਤੋੜ ਕੇ। ਹੋਰ ਦੱਸੋ ਗੱਲਬਾਤ ਜਿਗਰ ਦੇ ਟੋਟਿਓ। ਤੇ ਨਾਲੇ ਸਬਜ਼ੀ ਲਾ ਲਿਆ ਕਰੋ ਯਾਰ, ਤਕਰੀਬਨ ਸਾਰਿਆਂ ਦੀ ਲਾਈਆਂ ਵੀਆਂ ਹੀ ਹੁੰਦੀਆਂ ਨੇ, ਪਰ ਜਿਹਨੇ ਨਹੀਂ ਲਾਈਆਂ ਵੀਆਂ ਤਾਂ ਜ਼ਰੂਰ ਲਾ ਲਿਆ ਕਰੋ ਯਾਰ ਖਾਣ ਜੋਗੀ ਤਾਂ, ਠੀਕ ਆ ਨਾ। ਬਾਕੀ ਵਧੀਆ ਗਿਆ ਅੱਜ ਦਾ ਦਿਨ ਵੀ ਆਪਣਾ। ਖਾਸੀਆਂ ਨੇ ਲੱਗੀਆਂ ਵੀਆਂ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? ਲਵ you ਆ, ਲਵ you ਆ।